ਬਾਲੀਵੁੱਡ ਸੰਗੀਤਕਾਰ ਵਿਸ਼ਾਲ ਡਡਲਾਨੀ ਨੇ ਰਿਜ਼ਰਵ ਬੈਂਕ ਦੇ ਪੰਜ ਹਜ਼ਾਰ ਰੁਪਏ ਤੋਂ ਵੱਧ ਰੁਪਏ ਇੱਕ ਵਾਰ 'ਚ ਜਮ੍ਹਾਂ ਕਰਾਉਣ ਦੀ ਸ਼ਰਤ ਵਾਪਸ ਲੈਣ ਤੇ ਰਿਜ਼ਰਵ ਬੈਂਕ ਦੀ ਖਿੱਲੀ ਉਡਾਉਂਦੇ ਹੋਏ ਇਸ ਨੂੰ ਰਬੜ ਬੈਂਡ ਗਵਰਨੈਂਸ ਕਰਾਰ ਦਿੱਤਾ। ਡਡਲਾਨੀ ਨੇ ਪੋਸਟ ਕੀਤਾ, ਸਾਈਮਨ ਵਾਪਸ ਜਾਓ, ਨਹੀਂ ਨਹੀਂ ਆ ਜਾਓ। ਸੈਫ ਅਤੇ ਕਰੀਨਾ ਦੇ ਬੱਚੇ ਦਾ ਨਾਮ ਤੈਮੂਰ ਅਲੀ ਖਾਨ ਪਟੌਦੀ ਰੱਖਣ ਤੇ ਵਿਵਾਦ ਹੋ ਗਿਆ। ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਆਲੋਚਨਾਵਾਂ ਦਾ ਜਵਾਬ ਦਿੰਦੇ ਹੋਏ ਕਰੀਨਾ ਦੇ ਅੰਕਲ ਰਿਸ਼ੀ ਕਪੂਰ ਨੇ ਕਿਹਾ, ਮਾਤਾ ਪਿਤਾ ਆਪਣੇ ਬੱਚੇ ਦਾ ਜੋ ਵੀ ਨਾਮ ਰੱਖਣ, ਤੁਹਾਡਾ ਕੋਈ ਲੈਣ ਦੇਣ ਨਹੀਂ, ਆਪਣਾ ਕੰਮ ਕਰੋ। ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਕਰੀਨਾ ਦੇ ਬੇਟੇ ਦੀ ਨਾਮ ਦੀ ਆਲੋਚਨਾ ਕਰਨ ਵਾਲਿਆਂ ਤੇ ਸਵਾਲ ਖੜ੍ਹਾ ਕੀਤਾ ਅਤੇ ਕਿਹਾ ਕਿ ਉਹਨਾਂ ਨੂੰ ਆਪਣੇ ਬੱਚੇ ਦਾ ਨਾਮ ਰੱਖਣ ਦਾ ਪੂਰਾ ਅਧਿਕਾਰ ਹੈ, ਹੋਰਾਂ ਦੀ ਰਾਏ ਨਾਲ ਕੋਈ ਫਰਕ ਨਹੀਂ ਪੈਂਦਾ। ਆਪਣੇ ਛੋਟੇ ਭਰਾ ਤੈਮੂਰ ਨੂੰ ਮਿਲਣ ਲਈ ਸੈਫ ਦੇ ਵੱਡੇ ਬੇਟੇ ਇਬਰਾਹਿਮ ਅਲੀ ਖਾਨ ਹਸਪਤਾਲ ਪਹੁੰਚੇ। ਇਸ ਦੇ ਇਲਾਵਾ ਹਸਪਤਾਲ ਆਏ ਰਿਸ਼ੀ ਕਪੂਰ, ਨੀਤੂ ਕਪੂਰ, ਕਰਿਸ਼ਮਾ ਕਪੂਰ ਅਤੇ ਮਲਾਈਕਾ ਅਰੋੜਾ ਖਾਨ ਨੂੰ ਵੀ ਸਪੌਟ ਕੀਤਾ ਗਿਆ। ਰਣਵੀਰ ਸਿੰਘ ਨੇ ਫਿਲਮ ਮੇਕਰ ਅਨੁਰਾਗ ਬਾਸੂ ਦੀ ਆਗਾਮੀ ਫਿਲਮ ਜੱਗਾ ਜਸੂਸ ਦੇ ਟ੍ਰੇਲਰ ਦੀ ਤਾਰੀਫ ਕਰਦੇ ਹੋਏ ਇਸ ਨੂੰ ਅਸਾਧਾਰਨ ਕਰਾਰ ਦਿੱਤਾ। ਰਣਵੀਰ ਨੇ ਟਵੀਟ ਕੀਤਾ, ਹਿੰਦੀ ਸਿਨੇਮਾ 'ਚ ਇਸ ਤੋਂ ਪਹਿਲਾਂ ਅਜਿਹਾ ਕੁਝ ਨਹੀਂ ਵੇਖਿਆ। ਜੱਗਾ ਜਸੂਸ ਸੱਤ ਅਪ੍ਰੈਲ ਨੂੰ ਰਿਲੀਜ਼ ਹੋਵੇਗੀ। ਸ਼ਾਹਰੁਖ ਖਾਨ ਮੁਤਾਬਕ ਉਹਨਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਹਾਲੇ ਤੱਕ ਕੋਈ ਅਜਿਹੀ ਭੂਮਿਕਾ ਨਿਭਾਈ ਜਿਸ ਦੇ ਲਈ ਉਹਨਾਂ ਨੂੰ ਰਾਸ਼ਟਰੀ ਪੁਰਸਕਾਰ ਮਿਲਣਾ ਚਾਹੀਦਾ ਹੈ। ਸ਼ਾਹਰੁਖ ਚੱਕ ਦੇ ਇੰਡੀਆ ਜਾਂ ਸਵਦੇਸ਼ ਲਈ ਰਾਸ਼ਟਰੀ ਅਵਾਰਡ ਨਾ ਜਿੱਤਣ ਸੰਬੰਧੀ ਜਵਾਬ ਦੇ ਰਹੇ ਸਨ। ਫਿਲਮ ਦੰਗਲ ਵਿੱਚ ਆਮਿਰ ਖਾਨ ਤੇ ਕਈਆਂ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਆਪਣੇ ਭਾਰ 'ਚ ਬਦਲਾਅ ਲਿਆਉਣ ਲਈ ਡੋਪ ਦੀ ਵਰਤੋਂ ਕੀਤੀ। ਆਮਿਰ ਨੇ ਜਵਾਬ ਦਿੱਤਾ, ਮੈਂ ਕੋਈ ਡੋਪ ਦਾ ਇਸਤੇਮਾਲ ਨਹੀਂ ਕੀਤਾ। ਜੇ ਤੁਸੀਂ ਤਰੀਕਾ ਸਮਝੋਗੇ ਤਾਂ ਪਤਾ ਲੱਗੇਗਾ ਕਿ ਮੈਂ ਨੈਚੁਰਲ ਤਰੀਕੇ ਨਾਲ ਭਾਰ ਘਟਾਇਆ ਹੈ। ਬਾਹੁਬਲੀ ਐਕਟਰੈਸ ਤਮੰਨਾ ਭਾਟੀਆ ਮੁਤਾਬਕ ਅੱਜਕੱਲ੍ਹ ਫੈਸ਼ਨ ਨੂੰ ਲੈ ਕੇ ਹਰ ਕੋਈ ਅਪਡੇਟਡ ਰਹਿੰਦਾ ਹੈ, ਜਦਕਿ ਉਹ ਪਰਸਨਲੀ ਕੰਗਨਾ ਰਣੌਤ ਦੀ ਡਰੈਸਿੰਗ ਸੈਂਸ ਤੋਂ ਪ੍ਰਭਾਵਿਤ ਹੈ। ਇਸ ਦੇ ਇਲਾਵਾ ਸੋਨਮ ਕਪੂਰ ਦਾ ਸਟਾਈਲ ਵੀ ਉਹਨਾਂ ਨੂੰ ਬੇਹੱਦ ਪਸੰਦ ਹੈ।
लैला मैं लैला, ऐसी हूँ लैला, हर कोई चाहे मुझसे मिलना अकेला।
ਸ਼ਾਹਰੁਖ ਖਾਨ ਦੀ ਫਿਲਮ ਰਈਸ ਦਾ ਚਰਚਿਤ ਗਾਣਾ ਲੈਲਾ ਓ ਲੈਲਾ ਰਿਲੀਜ਼ ਹੋ ਗਿਆ। ਸਨੀ ਲਿਓਨੀ ਇਸ ਗਾਣੇ ਵਿੱਚ ਫੀਚਰ ਕਰ ਰਹੀ ਹੈ। ਕੁਝ ਲੋਕਾਂ ਮੁਤਾਬਕ ਸਨੀ ਗਾਣੇ ਨਾਲ ਇਨਸਾਫ ਨਹੀਂ ਕਰ ਸਕੀ, ਪਰ ਗੀਤ ਨੇ YouTube ਤੇ ਧਮਾਲ ਮਚਾਉਂਦੇ ਹੋਏ ਇੱਕ ਹੀ ਦਿਨ ਵਿੱਚ ਅਠਵੰਜਾ ਲੱਖ ਦੇ ਕਰੀਬ ਵਿਊਜ਼ ਹਾਸਲ ਕਰ ਲਏ।